ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ ਤੇ ਫੇਸਬੁੱਕ ਪੇਜ ਤੇ ਆਪਣਾ ਤੁਹਾਡਾ ਸਵਾਗਤ ਹੈ। ਦੇਖ ਸਕਦੇ ਹੋ ਤੁਸੀਂ, ਅੱਜ ਬਾਈ ਕੋਲੇ ਖੜੇ ਆ ਜੀ ਅਸੀਂ ਪਿੰਡ ਨਸ਼ੀਰੇਵਾਲ। ਟਰੈਕਟਰ ਪ੍ਰੀਤ ਟਰੈਕਟਰ ਸੇਲ ਆ ਜੀ ਇਹ, ਤੇ ਬਾਕੀ ਸਾਰੀ ਜਾਣਕਾਰੀ ਬਾਈ ਤੋਂ ਲਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ?
ਵਧੀਆ ਜੀ, ਹੋਰ ਠੀਕ ਠਾਕ ਹੋ ਜੀ?
ਕਿਰਪਾ ਜੀ, ਆਪਣੇ ਸੁਣਾਓ।
ਵਧੀਆ ਵਧੀਆ ਜੀ। ਤੇ ਬਾਈ ਜੀ, ਆ 6049 ਖੜਾ ਪ੍ਰੀਤ ਟਰੈਕਟਰ।
ਹਾਂਜੀ।
ਇਹਦੇ ਬਾਰੇ ਚਾਨਣਾ ਪਾਇਓ ਮਾੜਾ ਜਿਹਾ।
ਇਹ 6049 2013 ਮਾਡਲ ਆ ਜੀ।
ਅੱਛਾ, 13 ਮਾਡਲ ਆ, ਠੀਕ ਆ ਬਾਈ ਜੀ।
ਪਹਿਲੀ ਪਾਰਟੀ ਦੇ ਨਾਂ ਹੈ।
ਅੱਛਾ, ਫਸਟ ਪਾਰਟੀ ਦੇ ਨਾਮ ਆ।
ਫਸਟ ਪਾਰਟੀ ਦੇ ਨਾਂ ਹੈ।
ਠੀਕ ਆ, ਠੀਕ ਆ ਜੀ।
ਤੇ ਟਾਇਰ ਆ BKT ਦੇ ਚਾਰੇ ਹੈਗੇ 80 ਤੋਂ 90 ਪੈਸੇ।
ਅੱਛਾ, BKT ਦੇ ਆ ਹਨਾ ਟਾਇਰ।
ਹਾਂਜੀ।
ਆਹ ਦੇਖ ਸਕਦੇ ਹੋ ਮਿੱਤਰੋ, 80 ਤੋਂ 90 ਪੈਸੇ ਟਾਇਰ ਆ ਜੀ, ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਪਈ ਆ।
ਹਾਂਜੀ।
ਬਾਕੀ ਮਗਰਾੜ ਮਗਰੂੜ ਹਨਾ ਬਾਈ ਜੀ, ਬਿਲਕੁਲ ਸਾਫ਼ ਪਏ ਆ।
ਰਿਮ ਵੇਖ, ਉਸੇ ਤਰ੍ਹਾਂ ਹੀ ਪਏ ਆ, ਰਿਮ ਵੀ ਉਸੇ ਤਰ੍ਹਾਂ ਹੀ ਆ।
ਰਿਮ ਰੁਮ ਬਿਲਕੁਲ ਦੇਖ ਸਕਦੇ ਹੋ ਮਿੱਤਰੋ, ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਵਾਹੀ ਵੂਹੀ ਲਈ ਬਾਈ ਬਹੁਤ ਚੰਗਾ ਟਰੈਕਟਰ ਆ ਹਨਾ।
6049 ਟਰੈਕਟਰ ਆ।
ਹਾਂ।
ਇੰਨੇ ਦਾ ਕੋਈ 275 ਨਹੀਂ ਦਿੰਦਾ।
ਬਿਲਕੁਲ ਬਿਲਕੁਲ।
6049, 13 ਦੇ ਟਾਇਰਾਂ ਜਾਂ ਸਾਈਡ ਗੇਅਰ, 16 ਦੇ ਟਾਇਰਾਂ ਵਾਲਾ।
16 ਦੇ ਟਾਇਰਾਂ ਵਾਲਾ, ਹਾਂਜੀ।
60 ਹਾਰਸ ਪਾਵਰ ਆ।
60 ਹਾਰਸ ਪਾਵਰ ਆ ਹਨਾ ਜੀ।
ਸਾਈਡ ਗੇਅਰ ਆ, ਗੇਅਰ।
ਤੇ ਡਬਲ ਕਲੱਚ ਹੈ ਹਨਾ ਬਾਈ ਜੀ?
ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਆ। ਤੇ ਇੰਜਨ ਗੇਅਰ ਦੀ ਆਪਾਂ ਬਾਈ ਜੀ ਗਾਰੰਟੀ?
ਗਾਰੰਟੀ ਆ ਜੀ, ਇੰਜਨ ਗੇਅਰ ਭਾਵੇਂ ਵਾਹ ਕੇ ਚੈੱਕ ਕਰਨ।
ਠੀਕ ਆ ਜੀ। ਲਓ ਵੀ ਮਿੱਤਰੋ, ਸਾਰਾ ਓਰੀਜਨਲ ਆ ਕਹਿਣ ਦਾ ਮਤਲਬ ਟਰੈਕਟਰ।
ਕਰਾਰੋ ਗੇਅਰ ਚ ਆ।
ਠੀਕ ਆ ਜੀ।
ਉਹ ਜਿਹੜੇ ਮਰਜ਼ੀ ਗੇਅਰ ਚ ਬੈਕ ਜਾਂਦਾ ਹੈ।
ਠੀਕ ਆ ਜੀ।
ਵਾਲਾ ਹੈ।
ਠੀਕ ਆ, ਚੇਂਜਰ ਵਾਲਾ ਜੀ।
ਹਾਂਜੀ, ਫਾਈਬਰ ਦੀ ਛਤਰੀ ਲੱਗੀ ਏ, ਐਂਪ ਊਂਪ ਇਸੇ ਤਰ੍ਹਾਂ ਹੀ ਦੇ ਦੇਣਾ ਨਾਲ।
ਲਓ ਵੀ ਮਿੱਤਰੋ, ਐਂਪ ਊਂਪ ਬਿਲਕੁਲ ਨਾਲ ਹੀ ਮਿਲੂਗਾ, ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂ ਹਨਾ ਬਾਈ ਜੀ?
ਨਾਲ ਜੀ ਨਾਲ, ਸਾਰਾ ਸਮਾਨ ਮਿਲੂਗਾ।
ਠੀਕ ਆ ਜੀ, ਠੀਕ ਆ, ਦੇਖ ਸਕਦਾ
ਟਰਾਲੀ ਪਾਉਣ ਨੂੰ ਗੁੱਲਾ ਵੀ ਨਾਲ ਮਿਲੂਗਾ, ਹੋਰ ਦੱਸ।
ਸਾਰਾ ਕੁਝ A to Z ਨਾਲ ਮਿਲੂ ਚੀਜ਼।
ਬਾਈ, ਨਾਲ ਮਿਲੂ।
ਲਓ ਵੀ ਮਿੱਤਰੋ, ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਟਰੈਕਟਰ, ਇੰਜਨ ਗੇਅਰ ਦੀ ਫੁੱਲ ਗਾਰੰਟੀ। ਬਾਈ ਜੀ, ਬੈਟਰੀ ਬੂਟਰੀ ਕਿਵੇਂ ਆ ਜੀ ਇਹਦੀ?
ਓਕੇ ਆ, ਬੈਟਰੀ ਵੀ ਬਹੁਤ ਵਧੀਆ, ਭਾਵੇਂ ਤੀਜੇ ਮਹੀਨੇ ਤੱਕ ਵੀ ਖਰਾਬ ਹੋ ਜਾਂਦਾ ਵੀ ਦੇਣਦਾਰ ਆ ਯਾਰ। ਹੋਰ।
ਤਾਂ ਵੀ ਦੇਣਦਾਰ ਆ। ਲਓ ਵੀ ਮਿੱਤਰੋ, ਮਹੀਨੇ ਤੱਕ ਵੀ ਕੁਝ ਵੀ ਟਰੈਕਟਰ ਨੂੰ ਹੋ ਸਕਦਾ, ਮਹੀਨੇ ਦੇ ਵਿੱਚ ਵਿੱਚ ਬਾਈ ਹੋਣੀ ਕਹਿੰਦੇ ਅਸੀਂ ਵਾਪਸ ਕਰਾਂਗੇ ਟਰੈਕਟਰ।
ਪਾਣੀ ਚੱਲਦਾ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਫੁੱਲ ਆਫਰ ਦੇਤੀ ਬਾਈ ਨੇ ਤੇ ਟਰੈਕਟਰ ਛੱਡਣ ਵਾਲਾ ਨਹੀਂਗਾ। ਦੇਖ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਆ, 101% ਗਾਰੰਟੀ ਹੋਊ ਟਰੈਕਟਰ ਦੀ। ਦੇਖ ਸਕਦੇ ਹੋ, ਸਿਸਟਮ ਵਗੈਰਾ ਲੱਗਿਆ।
ਵਾਹ ਕੇ ਚੈੱਕ ਕਰੇ, ਗੁੱਟੀ ਨੋਟ ਮਾੜਾ ਆ, ਕੱਢ ਕੇ ਫੜਾ ਦੇਣਾ, ਚੀਜ਼ ਦੀ ਤਸੱਲੀ ਕਰਕੇ ਲਵੇ, ਜਦੋਂ ਮਰਜ਼ੀ ਲਵੇ।
ਠੀਕ ਆ ਜੀ। ਲਓ ਵੀ ਮਿੱਤਰੋ, ਬਾਈ ਕਹਿੰਦਾ ਤਸੱਲੀ ਕਰਕੇ ਟਰੈਕਟਰ ਲਿਜਾ ਸਕਦੇ ਹੋ, ਬੇਝਿਜਕ ਹੋ, ਘਰ ਵਾਲਾ ਕੰਮ ਹੀ ਹਨਾ ਬਾਈ ਜੀ, ਜਿਹੜਾ ਵੀ ਬਾਈ ਕੋਈ ਆਊਗਾ।
ਘਰੇ ਘਰੇ ਟਰੈਕਟਰ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਟਰੈਕਟਰ ਦੀ ਫੁੱਲ ਗਾਰੰਟੀ ਹੋ, ਸਾਰਾ ਓਰੀਜਨਲ ਆ, ਦੇਖ ਸਕਦੇ ਹੋ ਤੁਸੀਂ, ਪੇਂਟ ਪੂੰਟ ਬਿਲਕੁਲ ਸਾਫ਼ ਹੈ। ਟੱਚਿੰਗ ਟੂਚਿੰਗ ਤਾਂ ਨਹੀਂ ਕਿਸੇ ਪਾਸੇ ਜੀ?
ਸਾਰਾ ਰੀਜਨਲ ਆ ਸੇਕ ਨਾਲ ਸਟਿੱਕਰ ਖਰਾਬ ਹੋ ਗਿਆ।
ਹਾਂ, ਸਟਿੱਕਰ ਥੋੜਾ, ਸਟਿੱਕਰਾਂ ਦਾ ਕੋਈ ਚੱਕਰ ਨਹੀਂ, ਬਾਕੀ ਆਪਾਂ ਨੂੰ ਹੁੰਦਾ ਵੀ ਇੰਜਨ ਗੇਅਰ ਬਿਲਕੁਲ ਓਕੇ ਹੋਵੇ।
ਜਿੰਨਾ ਵੀ ਹੈਗਾ ਰੀਜਨਲ ਆ।
ਵੀ ਐਂ ਨਹੀਂ ਵੀ ਕਿਸੇ ਪਾਸੇ ਖੁੱਲਿਆ ਛੁੱਲਿਆ ਹੋਵੇ ਹਨਾ, ਤੇ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ।
ਵਾਲੀ ਗਾਰੰਟੀ ਦੇ ਦਿਆਂਗੇ ਯਾਰ, ਵੇ ਸੌ ਸੌ ਉਸੇ ਤਰ੍ਹਾਂ ਹੀ ਆ। ਮੰਨ ਕੇ ਚੱਲ ਆ ਬੈਟਰੀ ਬਾਕਸ ਦੇ ਰੀਜਨਲ ਸਟਿੱਕਰ ਆ ਨਾਲ।
ਲਓ ਵੀ ਮਿੱਤਰੋ, ਆ ਓਰੀਜਨਲ ਆ ਸਾਰਾ।
ਲਓ ਵੀ ਮਿੱਤਰੋ, ਟਰੈਕਟਰ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਿਆ, ਇੱਕ ਵਾਰੀ ਨਿਗਾਹ ਫੇਰ ਮਰਵਾ ਦਿੰਨੇ ਆ। ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ, ਪ੍ਰੀਤ ਟਰੈਕਟਰ ਜੀ। ਇਹ ਟਰੈਕਟਰ ਸੇਲ ਆ ਜੀ। ਤੇ ਮਾਡਲ ਦੀ ਜੇ ਗੱਲ ਕਰੀਏ ਬਾਈ ਜੀ, ਕਿੰਨਾ ਮਾਡਲ ਆ ਇਹ?
2013 ਮਾਡਲ ਆ ਜੀ।
2013 ਮਾਡਲ ਆ। ਆਪਾਂ ਡਿਮਾਂਡ ਦੀ ਜੇ ਗੱਲ ਕਰੀਏ ਬਾਈ ਜੀ?
ਡਿਮਾਂਡ ਆਪਾਂ 2,90,000 ਦਾ ਜੀ।
90,000। ਆਫਰ ਦੇ ਦਿਓ ਹੁਣ ਮਾੜੀ ਜਿਹੀ ਗਾਹਕਾਂ ਨੂੰ ਆਪਾਂ ਨੂੰ।
ਜੋ ਮਰਜ਼ੀ ਆਫਰ ਲੈਣੀ ਭਰਾ ਨੂੰ, ਜੋ ਆਫਰ ਦੇ ਦਿਆਂਗੇ, ਐਡੀ ਗੱਲ ਕਿਹੜੀ।
ਲਓ ਵੀ
2000 ਦਾ ਤੇਲ ਪਵਾ ਕੇ ਤੋਰਾਂਗੇ, ਹੋਰ ਦੱਸ।
ਲਓ ਵੀ ਮਿੱਤਰੋ, 2000 ਦਾ ਤੇਲ ਪਵਾ ਕੇ ਦਊ, ਬਾਕੀ ਹੋਰ ਵੀ ਮਾਣ ਤਾਣ ਹੋਊਗਾ ਨਾ ਜੀ ਫੁੱਲ ਇਹ ਚੋਂ?
ਹੋਰ ਕਰ ਦਿਆਂਗੇ।
ਲਓ ਵੀ ਮਿੱਤਰੋ, ਹੋਰ ਮਾਣ ਤਾਣ ਵੀ ਹੋਊਗਾ।
2,85,000 ਦਾ ਦੇ ਦਿਆਂਗੇ, 5000 ਛੱਡ ਦਿਆਂਗੇ ਭਰਾਵਾਂ ਨੂੰ, ਹੋਰ ਦੱਸ।
ਠੀਕ ਆ ਜੀ। ਲਓ ਵੀ ਮਿੱਤਰੋ, 2,85,000 ਰੁਪਿਆ ਡਿਮਾਂਡ ਆ ਟਰੈਕਟਰ ਦੀ।
ਇੰਨੇ ਦਾ ਕੋਈ ਨਾ 275 ਲੈਣ ਚਲੇ ਜਾਓ, 13 ਮਾਡਲ, ਉਹ ਨਹੀਂ ਮਿਲਦਾ।
ਹਾਂਜੀ, ਹਾਂਜੀ, ਬਿਲਕੁਲ।
ਟਰੈਕਟਰ ਹੈ, ਭਾਵੇਂ ਸੁਪਰ ਸੀਡਰ ਚਲਾਓ, ਭਾਵੇਂ ਜੋ ਮਰਜ਼ੀ ਚਲਾਓ।
ਠੀਕ ਆ ਜੀ, ਠੀਕ ਆ।
ਭਾਵੇਂ ਰੂਟਾਵੇਟਰ ਚਲਾਓ।
ਭਾਵੇਂ ਰੂਟਾਵੇਟਰ ਚਲਾਓ। ਦੇਖ ਸਕਦੇ ਹੋ ਮਿੱਤਰੋ, ਸਾਰਾ ਓਰੀਜਨਲ ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਤੁਹਾਨੂੰ ਬਾਈ ਨੇ ਸਾਰਾ ਕੁਝ ਦੱਸ ਦਿੱਤਾ, ਲਾਸਟ ਤੇ ਬਾਈ ਦਾ ਨੰਬਰ ਵੀ ਬੋਲਦੇ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ, ਕਾਗਜ਼ ਪੱਤਰ ਓਕੇ ਮਿਲਣਗੇ ਬਾਈ ਜੀ? ਠੀਕ ਆ ਜੀ। ਤੇ 101% ਗਾਰੰਟੀ, ਟਰੈਕਟਰ ਬਹੁਤ ਸਾਫ਼।
ਕਾਰਡ, ਪੈਨ ਕਾਰਡ ਸਾਰਾ ਕੁਝ ਮਿਲੂਗਾ।
ਸਾਰਾ ਕੁਝ ਮਿਲੂਗਾ, ਠੀਕ ਆ ਜੀ। ਤੇ ਕਿਵੇਂ, ਫਸਟ ਓਨਰ ਸੀਗਾ ਜੀ?
ਫਸਟ ਓਨਰ ਆ ਜੀ।
ਫਸਟ ਓਨਰ ਆ ਜੀ, ਦੇਖ ਸਕਦੇ ਹੋ, ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ। ਬਾਈ ਜੀ, ਨੰਬਰ ਬੋਲ ਦਿਓ ਜੀ ਆਪਣਾ ਇੱਕ ਵਾਰੀ।
ਨੰਬਰ ਹੈਗਾ 828 62 1 98।
98725।
45463।
45463।
ਹਾਂਜੀ।
ਇਹ ਬਾਈ ਦਾ ਨੰਬਰ ਹੈ, ਇਸ ਨੰਬਰ ਤੇ ਸਾਰੀ ਜਾਣਕਾਰੀ ਟਰੈਕਟਰ ਬਾਰੇ ਬਾਈ ਤੋਂ ਲੈ ਸਕਦੇ ਹੋ। ਉਹ ਸਾਰਾ ਓਰੀਜਨਲ ਆ, ਬੇਝਿਜਕ ਹੋ ਕੇ ਆਪਣਾ ਨਾਂ ਲੈ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਦੇ ਸਕਦੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ ਮਿੱਤਰੋ। ਇਹ ਟਰੈਕਟਰ ਛੱਡਣ ਵਾਲਾ ਨਹੀਂ, ਦੇਖ ਸਕਦੇ ਹੋ ਤੁਸੀਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸ਼ੇਅਰ ਕਰਨ ਨਾਲ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ ਜੀ। ਆਪਣਾ ਨਾਂ ਲੈ ਕੇ ਟਰੈਕਟਰ ਬਾਈ ਕੋਲੋਂ ਖਰੀਦ ਸਕਦੇ ਹੋ। ਇੱਕ ਮਹੀਨਾ ਰੱਖ ਕੇ ਤੁਸੀਂ ਟਰੈਕਟਰ ਫੇਰ ਵੀ ਦੇਖ ਸਕਦੇ ਹੋ, ਤਸੱਲੀ ਕਰਕੇ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।